ਅੱਜ ਆਪਾਂ ਨਮਕੀਨ ਮਟਰ ਬਣਾ ਕੇ ਤਿਆਰ ਕਰਾਂਗੇ। ਵੀਡੀਓ ਵਿੱਚ ਰੈਸਪੀ ਦਾ ਫੁੱਲ ਮੈਜਰਮੈਂਟ ਦੱਸਿਆ ਗਿਆ ਹੈ, ਜਿਸ ਨੂੰ ਫੋਲੋ ਕਰਕੇ ਤੁਸੀਂ ਬੜੇ ਹੀ ਸੌਖੇ ਤਰੀਕੇ ਨਾਲ ਇੱਕਦਮ ਕ੍ਰਿਸਪੀ ਮਟਰ ਬਣਾ ਸਕੋਗੇ। ਤਾਂ ਸ਼ੁਰੂ ਕਰਦੇ ਹਾਂ ਰੈਸਪੀ ਨੂੰ। ਸਭ ਤੋਂ ਪਹਿਲਾਂ ਆਪਾਂ ਡੋ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਮੈਂ 2 ਕੱਪ ਮੈਦਾ ਲਿਆ ਹੈ। ਨਮਕੀਨ ਮਟਰ ਤੁਸੀਂ ਆਟੇ ਦੇ ਵੀ ਬਣਾ ਸਕਦੇ ਹੋ, ਪਰ ਮੈਦੇ ਤੋਂ ਬਣਾਈ ਮਟਰ ਖਾਣ ਵਿੱਚ ਜ਼ਿਆਦਾ ਟੇਸਟੀ ਲੱਗਦੇ ਹਨ, ਇਸ ਲਈ ਮੈਂ ਵੀ ਮੈਦਾ ਹੀ ਲਿਆ ਹੈ। ਮੈਜਰਮੈਂਟ ਦੇ ਲਈ ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਲੈ ਸਕਦੇ ਹੋ, ਪਰ ਇੱਕ ਵਾਰ ਜੋ ਵੀ ਬਰਤਨ ਤੁਸੀਂ ਚੁਆਇਸ ਕਰੋਗੇ, ਸਾਰਾ ਮੈਜਰਮੈਂਟ ਫਿਰ ਉਸ ਦੇ ਮੁਤਾਬਿਕ ਹੀ ਕਰਨਾ ਹੈ। ਹੁਣ ਮੈਦੇ ਵਿੱਚ ਨਮਕ, ਭੁੰਨਿਆ ਹੋਇਆ ਜੀਰਾ ਪਾਊਡਰ, ਕਾਲੀ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਅਜਵਾਇਨ ਪਾਵਾਂਗੇ। ਅਜਵਾਇਨ ਆਪਾਂ ਹੱਥਾਂ ਨਾਲ ਹਲਕੀ ਜਿਹੀ ਕ੍ਰਸ਼ ਕਰਕੇ ਪਾਵਾਂਗੇ। ਮੈਦਾ ਆਪਾਂ 2 ਕੱਪ ਲਿਆ ਸੀ, ਇਸ ਦੇ ਲਈ ਘਿਓ ਆਪਾਂ ਹਾਫ ਕੱਪ, ਯਾਨੀ ਕਿ ਜਿੰਨਾ ਮੈਦਾ ਉਸ ਦਾ ਚੌਥਾ ਹਿੱਸਾ ਆਪਾਂ ਘੀ ਲਵਾਂਗੇ। ਘੀ ਵੀ ਤੁਸੀਂ ਆਪਣੀ ਚੁਆਇਸ ਦੇ ਮੁਤਾਬਿਕ ਲੈ ਸਕਦੇ ਹੋ। ਬਸ ਸਰ੍ਹੋਂ ਦੇ ਤੇਲ ਨੂੰ ਛੱਡ ਕੇ ਬਾਕੀ ਕੋਈ ਵੀ ਕੁਕਿੰਗ ਆਇਲ ਤੁਸੀਂ ਇਸ ਪ੍ਰੋਸੈਸ ਦੇ ਲਈ ਲੈ ਸਕਦੇ ਹੋ। ਹੁਣ ਘੀ ਨੂੰ ਚੰਗੀ ਤਰ੍ਹਾਂ ਮੈਦੇ ਵਿੱਚ ਮਿਲਾਉਣਾ ਹੈ। ਇਸ ਦੇ ਲਈ ਹੱਥਾਂ ਦਾ ਇਸਤੇਮਾਲ ਕਰੋ। ਹੱਥਾਂ ਨਾਲ ਘਿਓ ਨੂੰ ਚੰਗੀ ਤਰ੍ਹਾਂ ਸਾਰੇ ਮੈਦੇ ਵਿੱਚ ਮਿਕਸ ਕਰ ਲਵੋ। ਇਸ ਪ੍ਰੋਸੈਸ ਨੂੰ ਤਕਰੀਬਨ 4 ਤੋਂ 5 ਮਿੰਟ ਲੱਗ ਜਾਂਦੇ ਹਨ। ਫਿਰ ਮੈਦੇ ਦੀ ਮੁੱਠੀ ਜਿਹੀ ਬਣਾ ਕੇ ਵੇਖ ਲਵੋ। ਜੇਕਰ ਮੁੱਠੀ ਬਣਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਘਿਓ ਦੀ ਕੁਆਂਟੀਟੀ ਸਫੀਸ਼ੀਐਂਟ ਹੈ, ਪਰ ਜੇਕਰ ਆਟਾ ਖਿੱਲਰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਆਟੇ ਵਿੱਚ ਹਲੇ ਹੋਰ ਘਿਓ ਦੀ ਲੋੜ ਹੈ। ਘਿਓ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਆਟੇ ਨੂੰ ਗੁੰਨਣ ਦੇ ਪ੍ਰੋਸੈਸ ਉੱਪਰ। ਇਸ ਦੇ ਲਈ ਮੈਂ 1/4 ਕੱਪ ਹਲਕਾ ਗਰਮ ਪਾਣੀ ਲਿਆ ਹੈ, ਯਾਨੀ ਕਿ 2 ਕੱਪ ਮੈਦੇ ਨੂੰ ਆਪਾਂ ਚੌਥੇ ਹਿੱਸੇ ਪਾਣੀ ਨਾਲ ਹੀ ਗੁੰਨਣਾ ਹੈ। ਪਾਣੀ ਦੀ ਕੁਆਂਟੀਟੀ ਤੁਸੀਂ ਇਸ ਤੋਂ ਜ਼ਿਆਦਾ ਬਿਲਕੁਲ ਵੀ ਨਹੀਂ ਲੈਣੀ। ਸਾਰੇ ਆਟੇ ਨੂੰ ਬਸ ਇੰਨੇ ਕੁ ਪਾਣੀ ਨਾਲ ਹੀ ਆਪਾਂ ਗੁੰਨਣਾ ਹੈ। ਹੁਣ ਥੋੜ੍ਹਾ ਥੋੜ੍ਹਾ ਪਾਣੀ ਆਪਾਂ ਆਟੇ ਵਿੱਚ ਮਿਕਸ ਕਰਾਂਗੇ ਤੇ ਆਟੇ ਨੂੰ ਇਕੱਠਾ ਕਰਨਾ ਸ਼ੁਰੂ ਕਰਾਂਗੇ।
ਆਟੇ ਨੂੰ ਚੰਗੀ ਤਰ੍ਹਾਂ ਮੁੱਠੀਆਂ ਦੇ ਦੇ ਕੇ ਗੁੰਨਣਾ ਹੈ। ਥੋੜ੍ਹੀ ਦੇਰ ਚੰਗੀ ਤਰ੍ਹਾਂ ਮਸਲਣ ਤੋਂ ਬਾਅਦ ਆਟੇ ਵਿੱਚ ਫਲੈਕਸੀਬਿਲਿਟੀ ਆ ਜਾਂਦੀ ਹੈ ਤੇ ਆਟਾ ਚੰਗੀ ਤਰ੍ਹਾਂ ਜੁੜ ਜਾਂਦਾ ਹੈ। ਹੁਣ ਇਸ ਨੂੰ 15 ਤੋਂ 20 ਮਿੰਟ ਸੈੱਟ ਹੋਣ ਲਈ ਛੱਡ ਦੇਵਾਂਗੇ। ਹੁਣ 15 ਮਿੰਟ ਹੋ ਚੁੱਕੇ ਹਨ। ਮਟਰਾਂ ਨੂੰ ਆਪਾਂ ਬੇਲ ਕੇ ਤਿਆਰ ਕਰਦੇ ਹਾਂ। ਇਸ ਦੇ ਲਈ ਮੈਂ ਇੱਕ ਮੋਟਾ ਜਿਹਾ ਪੇੜਾ ਲਿਆ ਹੈ। ਇਸ ਨੂੰ ਸੈਲਫ ਦੇ ਉੱਪਰ ਜਾਂ ਫਿਰ ਕਿਸੇ ਵੀ ਫਲੈਟ ਸਰਫੇਸ 'ਤੇ ਆਪਾਂ ਰੋਟੀ ਵਾਂਗ ਜਿੰਨਾ ਪਤਲਾ, ਯਾਨੀ ਕਿ ਟੈਨਸ਼ਨ ਲੈ ਕੇ ਨਹੀਂ, ਸਗੋਂ ਟੈਨਸ਼ਨ ਫਰੀ ਹੋ ਕੇ ਜਿਹੋ ਜਿਹਾ ਵੀ ਤੁਸੀਂ ਇਸ ਨੂੰ ਬੇਲ ਸਕਦੇ ਹੋ, ਵੇਲ ਲਵੋ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਬੇਲਣ ਦੇ ਨਾਲ ਤੁਹਾਡੇ ਮਟਰ ਜੋ ਹੈ ਉਹ ਸੌਫਟ ਨਹੀਂ ਹੋਣਗੇ। ਇਸ ਦੇ ਵਿੱਚ ਮੈਜਰਮੈਂਟ ਸਹੀ ਹੈ ਤਾਂ ਮਟਰ ਹਮੇਸ਼ਾ ਕ੍ਰਿਸਪੀ ਬਣਨਗੇ। ਹੁਣ ਇਸ ਨੂੰ ਟੈਨਸ਼ਨ ਫਰੀ ਹੋ ਕੇ ਜਿਹੋ ਜਿਹਾ ਵੀ ਤੁਸੀਂ ਬੇਲ ਸਕਦੇ ਹੋ, ਬੇਲ ਲਵੋ। ਫਿਰ ਚਾਕੂ ਜਾਂ ਕਟਰ ਦੇ ਨਾਲ ਇਸ ਦੀਆਂ ਰਫ ਕਿਨਾਰਿਆਂ ਨੂੰ ਕੱਟ ਲਵੋ। ਹੁਣ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਉਸ ਤਰ੍ਹਾਂ ਲੰਬਾ ਲੰਬਾ ਤੇ ਫਿਰ ਤਿਰਛਾ ਤਿਰਛਾ ਇਹਨਾਂ ਨੂੰ ਕੱਟ ਲਵੋ। ਯਾਨੀ ਕਿ ਮਟਰਾਂ ਨੂੰ ਤੁਸੀਂ ਆਪਣੀ ਪਸੰਦ ਮੁਤਾਬਕ ਜਿਸ ਤਰ੍ਹਾਂ ਵੀ ਕੱਟ ਸਕਦੇ ਹੋ, ਕੱਟ ਲਵੋ। ਇਸ ਤਰ੍ਹਾਂ ਸਾਰੇ ਮਟਰਾਂ ਨੂੰ ਕੱਟ ਕੇ ਇੱਕ ਪਰਾਂਤ ਜਾਂ ਕਿਸੇ ਵੀ ਭਾਂਡੇ ਵਿੱਚ ਰੱਖ ਲਵੋ। ਉੱਪਰੋਂ ਦੀ ਢੱਕ ਦੇਵੋ ਤਾਂ ਕਿ ਇਹਨਾਂ ਉੱਪਰ ਸਿੱਕਰੀ ਨਾ ਆ ਜਾਵੇ। ਹੁਣ ਕੜਾਹੀ ਵਿੱਚ ਤੇਲ ਨੂੰ ਤੇਜ਼ ਗਰਮ ਕਰੋ, ਯਾਨੀ ਕਿ ਜਦੋਂ ਆਪਾਂ ਮਟਰਾਂ ਨੂੰ ਤਲਣ ਲਈ ਪਾਉਣਾ ਹੈ ਤਾਂ ਉਦੋਂ ਤੇਲ ਤੇਜ਼ ਗਰਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਫਲੇਮ ਨੂੰ ਮੀਡੀਅਮ 'ਤੇ ਕਰਕੇ ਆਪਾਂ ਮਟਰਾਂ ਨੂੰ ਤਲਣਾ ਹੈ, ਯਾਨੀ ਕਿ ਤਲਣ ਵੇਲੇ ਫਲੇਮ ਆਪਣੀ ਘੱਟ ਹੋਣੀ ਚਾਹੀਦੀ ਹੈ ਤਾਂ ਜੋ ਮਟਰ ਅੰਦਰ ਤੱਕ ਚੰਗੀ ਤਰ੍ਹਾਂ ਸਿੱਕ ਜਾਣ ਤੇ ਕੱਚਾਪਨ ਬਿਲਕੁਲ ਵੀ ਮਹਿਸੂਸ ਨਾ ਹੋਵੇ। ਹੁਣ ਮਟਰਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਪਕਾ ਲਵੋ। ਮਟਰ ਜਦ ਗੋਲਡਨ ਜਾਂ ਕਲਰ ਦੇਣ ਲੱਗ ਪੈਣ ਤਾਂ ਇਹਨਾਂ ਨੂੰ ਕੜਾਹੀ ਵਿੱਚੋਂ ਬਾਹਰ ਕੱਢ ਲਵੋ। ਇਸ ਤਰ੍ਹਾਂ ਸਾਰੇ ਮਟਰਾਂ ਨੂੰ ਤਲ ਕੇ ਤਿਆਰ ਕਰ ਲਵੋ। ਹੁਣ ਮਟਰ ਜੋ ਹਨ ਉਹ ਆਪਣੇ ਖਾਣ ਲਈ ਤਿਆਰ ਹਨ। ਇਸ ਤਰ੍ਹਾਂ ਸਾਰੇ ਮਟਰਾਂ ਨੂੰ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਹੁਤ ਹੀ ਵਧੀਆ ਮਟਰ ਤੁਹਾਡੇ ਬਣ ਕੇ ਤਿਆਰ ਹੋਣਗੇ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇਕਰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।